ਪਾਣੀ ਠੰਡਾ ਪੀਣ ਵਾਲਾ ਹਨਾ। ਉਧਰ ਵੀ ਜਾ ਕੇ ਆ ਮਾਤਾ ਦਾ ਦਰਬਾਰ ਹੈ ਜੀ। ਦੇਖੋ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ।
ਡੈਡੀ ਖਾਣਾ ਨਾਲ ਡੈਡੀ। ਡੈਡੀ।
ਇੱਥੇ ਜਿੰਨਾ ਮਰਜ਼ੀ ਪੁਰਾਣਾ ਟਾਈਫਾਇਡ ਹੋਵੇ, ਮਾਤਾ ਦੇ ਦਰਬਾਰ 'ਚ ਠੀਕ ਹੋ ਜਾਂਦਾ। ਮਾਤਾ ਸਤੀ ਦਾ ਪਿੰਡ ਮੀਨੀਆਂ ਹੈਗਾ। ਮਾਤਾ ਮੀਨੀਆਂ ਇੱਥੇ ਜਿੰਨਾ ਮਰਜ਼ੀ ਪੁਰਾਣਾ ਬੁਖਾਰ ਹੋਵੇ, ਠੀਕ ਹੋ ਜਾਂਦਾ ਟਾਈਫਾਇਡ। ਮਾਤਾ ਜੀ ਦਾ ਸਰੂਪ ਆ। ਆਹੀ ਲੰਗਰ ਹਾਲ ਮਾਤਾ ਦੇ ਦਰਬਾਰ 'ਚ ਲੰਗਰ 24 ਘੰਟੇ ਚੱਲਦਾ ਰਹਿੰਦਾ।